ਸਿਮਰਤ ਪੁੱਤ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ? ਮੈਨੂੰ ਕੋਈ ਸਮਝ ਨਹੀਂ ਲੱਗਣ ਡਈ ਪੁੱਤ। ਜੇ ਕੋਈ ਗੱਲ ਆ ਤੇ ਮੈਨੂੰ ਦੱਸ ਪੁੱਤ।
ਮੰਮੀ, ਤੁਹਾਨੂੰ ਕਿਉਂ ਏਦਾਂ ਲੱਗਣ ਦਿਆ ਵਾ ਕਿ ਕੋਈ ਗੱਲ ਆ? ਮੈਂ ਤੇ ਵੈਸੇ ਗੱਲ, ਤੁਹਾਨੂੰ ਪਤਾ ਤੇ ਹੈਗਾ ਮੇਰੀ ਆਦਤ ਆ, ਗੱਲ 'ਚ ਗੱਲ ਕਰਕੇ ਮਾਰਨ ਦੀ ਹੁੰਦੀ ਅਗਲੇ ਬੰਦੇ ਨੂੰ। ਏਦਾਂ ਨਾ ਤੁਸੀਂ ਸੋਚਿਆ ਕਰੋ, ਕੋਈ ਏਦਾਂ ਦੀ ਗੱਲ
ਨਹੀਂ ਪੁੱਤ, ਕੋਈ ਤੇ ਗੱਲ ਜ਼ਰੂਰ ਆ ਪੁੱਤ। ਤੂੰ ਇੰਨਾ ਬੋਲਣ ਡਈ ਆ, ਤੂੰ ਕਿਸੇ ਆਏ ਗਏ ਸਾਹਮਣੇ ਵੀ ਬੋਲੀ ਜਾਨੀ ਆ। ਸੇਵਕ ਨੇ ਜੇ ਕੁਛ ਕਿਹਾ ਵਾ ਤਾਂ ਦੱਸ। ਤੇ ਗੁਰਜੀਤ ਦੀ ਤੇ ਮੈਨੂੰ ਗੱਲ ਮੰਨਣ 'ਚ ਨਹੀਂ ਆਉਂਦੀ ਵੀ ਉਹ ਤੈਨੂੰ ਕੁਛ ਕਹਿੰਦੀ ਹੋਊਗੀ। ਕੁੜਮਣੀ ਤੇ ਉਹ ਮੇਰੀ ਹੁਣ ਬਣੀ ਪੁੱਤ, ਉਹ ਤੇ ਮੇਰਾ ਪਹਿਲਾਂ ਸਹੇਲੀ ਮੇਰੀ ਭੈਣਾਂ ਵਰਗੀ ਸੀ। ਜੇ ਮੈਂ ਉਹਦੇ ਨਾਲ ਔਖੀ ਵੇਲੇ ਇੰਨਾ ਵਧੀਆ ਸਮਾਂ ਉਹਦੇ ਨਾਲ ਕੱਟਿਆ, ਉਦੋਂ ਤਾਂ ਕੋਈ ਰਿਸ਼ਤੇਦਾਰ ਆਇਆ ਨਹੀਂ ਹੈ, ਤੇ ਹੁਣ ਮਾਮੀਆਂ ਵੀ ਆ ਗਈਆਂ ਤੇ ਫਲਾਣਾ ਵੀ ਆ ਗਿਆ। ਪੁੱਤ, ਜ਼ਰੂਰ ਕੋਈ ਗੱਲ ਆ, ਤੂੰ ਮੈਨੂੰ ਦੱਸਦੀ ਨਹੀਂ। ਮੈਂ ਫਿਰ ਵੀ ਤੇਰੀ ਮਾਂ ਪੁੱਤ, ਮੈਨੂੰ ਤੇਰੀ ਬੋਲੀ ਤੋਂ ਪਤਾ ਲੱਗਦਾ ਵਾ ਵੀ ਕੋਈ ਗੱਲ ਜ਼ਰੂਰ ਆ।
ਮੰਮੀ, ਤੁਹਾਨੂੰ ਕਿਉਂ ਏਦਾਂ ਲੱਗਦਾ ਵਾ? ਮੰਮੀ, ਸਿਆਣੇ ਕਹਿੰਦੇ ਹੁੰਦੇ ਨਾ, ਜੇ ਰਿਸ਼ਤੇ 'ਚ ਜ਼ਿਆਦਾ ਮਿਠਾਸ ਹੋ ਜੇ ਨਾ ਤੇ ਕੀੜੇ ਪੈ ਜਾਂਦੇ ਹੁੰਦੇ, ਤੇ ਜੇ ਕੌੜ ਪੈ ਜੇ ਨਾ ਫਿਰ ਲੋਕੀ ਥੁੱਕ ਦਿੰਦੇ ਆ। ਇਸ ਕਰਕੇ ਨਾ ਇੰਨੀ ਕੁ ਨੋਕ ਝੋਕ ਨਾ ਚੱਲਦੀ ਰਹਿੰਦੀ ਹੁੰਦੀ ਦੋਵਾਂ ਜੀਆਂ 'ਚ। ਤੁਸੀਂ ਨਾ ਸੋਚਿਆ ਨਾ ਕਰੋ, ਸਭ ਕੁਝ ਸਹੀ ਚੱਲਣ ਦਿਆ ਵਾ।
ਨਹੀਂ ਪੁੱਤ, ਸਹੀ ਨਹੀਂ ਚੱਲਣ ਡਿਆ। ਤੇਰੀਆਂ ਗੱਲਾਂ ਤੋਂ ਮੈਨੂੰ ਜਰਾ ਵੀ ਸਹੀ ਨਹੀਂ ਲੱਗਦਾ, ਮੈਨੂੰ ਨਾ ਸਮਝ ਹੀ ਲੱਗਦੀ ਆ ਵੀ ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ, ਕੀ ਗੱਲਾਂ ਕਰਨ ਡਈ, ਤੂੰ ਬੁਝਾਰਤਾਂ ਜੀਆਂ ਪਾਉਣ ਡਈ ਆ। ਤੂੰ ਮੈਨੂੰ ਸਹੀ ਸਹੀ ਪੁੱਤ, ਮੈਂ ਤੇਰੀ ਮਾਂ ਵਾਂ, ਇੱਥੇ ਕਿਹੜਾ ਕੋਈ ਹੈਗਾ, ਮੈਨੂੰ ਦੱਸ ਪੁੱਤ ਜੇ ਕੋਈ ਗੱਲ ਆ ਤੇ ਸੇਵਕ ਵੱਲੋਂ ਜਾਂ ਤੇਰੀ ਸੱਸ ਵੱਲੋਂ।
ਨਹੀਂ ਮੰਮੀ।
ਕੋਈ ਤਾਂ ਗੱਲ ਸਿਮਰਤ ਜ਼ਰੂਰ ਆ, ਤੂੰ ਜਿੰਨੀ ਮਰਜ਼ੀ ਲੁਕਾ ਲਾ ਪੁੱਤ।
ਓ ਮੰਮੀ, ਤੁਸੀਂ ਕਿਉਂ ਦੇ ਜੀ ਇੱਕੋ ਗੱਲ ਬਾਰ-ਬਾਰ ਕਰਨ? ਵੇਖੋ, ਹੁਣ ਤੁਹਾਡੇ ਸਾਹਮਣੇ ਤੇ ਮਾਮੀ ਕਹਿੰਦੀ ਸੀ ਨਾ ਕਿ ਜਦੋਂ ਬੰਦਾ ਏਦਾਂ ਹੁੰਦਾ ਨਾ, ਉਹਦੇ ਬਦੋ ਬਦੀ ਮਨ 'ਚ ਗੱਲਾਂ ਨਾ ਕੋਈ ਨਾ ਕੋਈ ਗੱਲ ਖੋਰਦੀ ਰਹਿੰਦੀ ਹੁੰਦੀ ਆ। ਤੁਸੀਂ ਇੰਨਾ ਨਾ ਸੋਚੋ, ਕੋਈ ਗੱਲ ਨਹੀਂ ਆ। ਤੇ ਰਹੀ ਗੱਲ ਮੰਮੀ ਦੀ ਨਾ, ਮੰਮੀ ਮੇਰਾ ਬਹੁਤ ਖਿਆਲ ਰੱਖਦੇ ਆ।
ਪੁੱਤ, ਉਹਦੇ ਤੇ ਤਾਂ ਮੈਨੂੰ ਪੂਰਾ ਯਕੀਨ ਆ, ਉਹ ਤੇ ਇੰਨੀ ਕਰਮਾਂ ਵਾਲੀ ਚੰਗੀ ਆ ਨਾ, ਪੁੱਛ ਕੁਛ ਨਾ। ਨਾਲੇ ਜੋ ਅਹਿਸਾਨ ਅਸੀਂ ਇੱਕ ਦੂਜੇ ਤੇ ਕੀਤਾ ਵਾ ਨਾ, ਨਾ ਉਹ ਭੁੱਲ ਸਕਦੀ ਤੇ ਨਾ ਪੁੱਤ ਮੈਂ ਭੁੱਲ ਸਕਦੀ ਉਹਦੇ ਅਹਿਸਾਨ।
ਇਹ ਤੇ ਗੱਲ ਸਹੀ ਮੰਮੀ, ਉਹਨੇ ਤਾਂ ਮੈਨੂੰ ਇਸ ਘਰ ਵਿੱਚ ਲਿਆ ਕੇ ਨਾ ਬਹੁਤਾ ਹੀ ਵੱਡਾ ਅਹਿਸਾਨ ਕਰ ਦਿੱਤਾ ਮੇਰੇ ਉੱਤੇ ਕਿ ਮੈਂ ਸਾਰੀ ਉਮਰ ਉਹਨਾਂ ਦਾ ਦੇਣ ਨਹੀਂ ਦੇ ਸਕਦੀ।
ਚੱਲ ਸਿਮਰਤ, ਜੇ ਪੁੱਤ ਤੂੰ ਆਪਣੇ ਘਰ ਖੁਸ਼ ਆ ਨਾ, ਤੇ ਤੇਰੀ ਖੁਸ਼ੀ 'ਚ ਹੀ ਮੇਰੀ ਖੁਸ਼ੀ ਆ। ਪੁੱਤ, ਮੈਂ ਚੱਲ ਵੇਖਦੀ ਆ ਤੇਰੀ ਮੰਮੀ ਕੀ ਕਰਨ ਡਈ ਆ ਰਸੋਈ 'ਚ, ਮੈਂ ਮਾੜਾ ਮੋਟਾ ਨਾਲ ਕੰਮ ਕਰਾ ਦਾਂ, ਹੈਂ।
ਕੰਮ ਕਰਨ ਨੂੰ ਕੀ ਆ, ਥੋੜਾ ਚਿਰ ਪਹਿਲਾਂ ਤੇ ਮੰਮੀ ਨੇ ਸਾਰਾ ਕੰਮ ਕਾਰ ਕੀਤਾ ਸੀ। ਕੋਈ ਨਾ, ਤੁਸੀਂ ਬਹਿ ਜਾਓ ਮੇਰੇ ਲਾਗੇ, ਤੁਹਾਨੂੰ ਏਡੀ ਕੀ ਕਾਹਲੀ ਪਈ ਆ?
ਚੱਲ ਪੁੱਤ, ਰੋਟੀ ਪਾਣੀ ਕੱਲੀ ਬਣਾਉਣ ਡਏ, ਮੈਂ ਵੇਖਾਂ, ਹੈਂ। ਕੋਈ ਨਹੀਂ, ਤੂੰ ਇਹਦਾ ਧਿਆਨ ਰੱਖ, ਚੰਗਾ?
ਕੀ ਦੱਸਾਂ ਮੰਮੀ ਮੈਨੂੰ, ਤੁਸੀਂ ਤੇ ਆਪਣਾ ਆਪ ਜਤਾ ਦਿੱਤਾ ਕਿ ਮੈਨੂੰ ਮੇਰੀ ਭੈਣ ਤੇ ਬੜਾ ਮਾਣ ਆ, ਪਰ ਇਸੇ ਮਾਣ ਨੇ ਨਾ ਮੇਰੀ ਜ਼ਿੰਦਗੀ ਕਿੱਥੇ ਲਿਆ ਕੇ ਖੜੀ ਕਰ ਦਿੱਤੀ। ਇਹ ਤੇ ਮੈਨੂੰ ਪਤਾ ਵਾ ਕਿ ਮੈਂ ਕਿੱਦਾਂ ਆਪਣਾ ਟਾਈਮ ਅੱਗੇ ਵੇਖਣਾ ਤੇ ਕਿੱਦਾਂ ਚੱਲਣਾ ਇਸ ਘਰ ਵਿੱਚ। ਨਾ ਤੇ ਮੈਂ ਦੱਸ ਸਕਦੀ ਆ, ਨਾ ਤੇ ਮੈਂ ਢਿੱਡ 'ਚ ਪਾ ਸਕਦੀ। ਮੈਨੂੰ ਤੇ ਆਪ ਨਹੀਂ ਪਤਾ ਕਿ ਮੈਂ ਕੀ ਕਰੂੰਗੀ।
ਹੋਰ ਭੈਣ ਜੀ, ਬਣਾ ਲਈ ਸਬਜ਼ੀ?
ਹਾਂਜੀ ਭੈਣ ਜੀ, ਤੁਸੀਂ ਬਹਿਣਾ ਸੀ ਸਿਮਰਤ ਕੋਲ ਹੀ।
ਨਹੀਂ, ਕੋਈ ਗੱਲ ਨਹੀਂ, ਬੈਠੀ ਆ ਇੰਨੇ ਚਿਰ ਦੀ। ਮੈਂ ਕਿਹਾ ਵੇਖਾਂ ਮੈਂ ਵੀ ਕੁਛ ਕਰਾ ਦਾਂ। ਤੇ ਨਾਲ ਮੇਰੀ ਗੱਲ ਸੁਣੋ, ਸਿਮਰਤ ਕਿੱਦਾਂ ਦੀਆਂ ਗੱਲਾਂ ਕਰਨ ਡਈ ਹੈ? ਮੈਨੂੰ ਕੋਈ ਸਮਝ ਜੀ ਨਹੀਂ ਲੱਗਣ ਡਈ ਹੈ।
ਭੈਣ ਜੀ, ਮੈਂ ਨਾ ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਮੰਗਦੀ ਆ। ਮੈਨੂੰ ਪਤਾ ਭੈਣ ਜੀ, ਮੇਰੇ ਕੋਲ ਵੀ ਗਲਤੀ ਹੋ ਗਈ ਆ ਤੇ ਮੇਰੇ ਪੁੱਤ ਕੋਲ ਵੀ ਗਲਤੀ ਹੋਈ ਆ।
ਹੈ?
ਪਰ ਤੁਸੀਂ ਨਾ ਭੈਣ ਜੀ, ਮੇਰੀ ਧੀ ਨੂੰ ਨਾ ਰਾਜੀ ਖੁਸ਼ੀ ਇੱਥੇ ਰਹਿਣ ਦਿਓ, ਲੈ ਕੇ ਨਾ ਜਾਇਓ ਗੁੱਸੇ 'ਚ।
ਗੁਰਜੀਤ, ਕਿੱਦਾਂ ਦੀਆਂ ਗੱਲਾਂ ਕਰਨ ਡਈ ਭੈਣ? ਤੂੰ ਮੇਰੇ ਵੱਲ ਮੂੰਹ ਕਰਕੇ ਗੱਲ ਕਰ। ਕੀ ਗੱਲ ਹੋਈ ਆ? ਮੇਰੀ ਕੁੜੀ ਕੋਲ ਕੋਈ ਗਲਤੀ ਹੋ ਗਈ ਆ?
ਨਹੀਂ ਭੈਣ ਜੀ।
ਹਾਂ।
ਉਹ ਸਿਮਰਤ।
ਤੇ ਤੂੰ ਕਿਹੜੀ ਗੱਲ ਦੀ ਮਾਫੀ ਮੰਗਣ ਡਈ? ਮੈਨੂੰ ਕੋਈ ਸਮਝ ਨਹੀਂ ਲੱਗਣ ਡਈ ਤੁਹਾਡੀ ਗੱਲਾਂ ਦੀ, ਨਾ ਉਹਦੀ ਦੀ ਲੱਗਦੀ, ਨਾ ਤੇਰੀਆਂ ਗੱਲਾਂ ਦੀ ਲੱਗਣ ਡਈ। ਕੋਈ ਗੱਲ ਹੈ ਤੇ ਮੇਰੀ ਭੈਣ ਖੁੱਲ ਕੇ ਦੱਸੋ।
ਨਹੀਂ ਭੈਣ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ, ਜੇ ਮੇਰੀ ਕੁੜੀ ਕੋਲ ਕੋਈ ਗਲਤੀ ਹੋਈ ਆ ਤੇ ਮੈਂ ਹੱਥ ਜੋੜ ਕੇ ਮਾਫੀ ਮੰਗਦੀ।
ਨਹੀਂ ਭੈਣ ਜੀ, ਕੋਈ ਗਲਤੀ ਨਹੀਂ ਹੋਈ। ਅਸੀਂ ਤੇ ਮਾਵਾਂ ਧੀਆਂ ਬੜੀਆਂ ਖੁਸ਼ ਰਹਿੰਦੀਆਂ ਵਾਂ ਐਵੇਂ ਹੀ। ਸ਼ੁਕਰ ਹੈ ਰੱਬਾ, ਸਿਮਰਤ ਨੇ ਨਾ ਆਪਣੀ ਮੰਮੀ ਨਾਲ ਕੋਈ ਗੱਲ ਨਹੀਂ ਕੀਤੀ। ਮੈਂ ਤਾਂ ਐਵੇਂ ਡਰਨ ਡਈ ਹਾਂ ਵੀ ਕਿਤੇ ਕੁੜੀ ਕੋਈ ਗੱਲ ਨਾ ਕਰ ਦੇ। ਤੂੰ ਤੇ ਰੱਬਾ ਮੇਰੀ ਅੱਜ ਨਾ ਲਾਜ ਹੀ ਰੱਖ ਲਈ ਹੈ। ਸਿਮਰਤ ਸੌਂ ਗਿਆ ਵਾ?
ਹਾਂਜੀ, ਸੌਂ ਹੀ ਗਿਆ।
ਸਿਮਰਤ, ਮੈਂ ਤੇਰੇ ਨਾਲ ਗੱਲ ਕਰਨੀ ਸੀ।
ਹਾਂਜੀ, ਕਰੋ।
ਪੁੱਤ, ਮੈਂ ਨਾ ਤੇਰੀ ਨਾ ਬੜੀ ਸ਼ੁਕਰਗੁਜ਼ਾਰ ਆ।
ਕਿਸ ਗੱਲ ਤੋਂ?
ਤੂੰ ਆਪਣੀ ਮਾਂ ਦੇ ਨਾਲ ਨਾ ਕੋਈ ਵੀ ਗੱਲ ਨਹੀਂ ਕੀਤੀ। ਨਹੀਂ ਤੇ ਧੀਆਂ ਤੇ ਝੱਟ ਹੀ ਆਪਣੀ ਮਾਵਾਂ ਨਾਲ ਸਾਰੀਆਂ ਗੱਲਾਂ ਕਰ ਦਿੰਦੀਆਂ, ਸਾਰੇ ਆਪਣੇ ਦੁੱਖ ਫੋਲ ਦਿੰਦੀਆਂ ਨੇ। ਪਰ ਤੂੰ ਮੈਨੂੰ ਲੱਗਦਾ ਇੱਕ ਦੁਨੀਆ 'ਚ ਨਾ ਵੱਖਰੀ ਹੋਈ ਧੀ ਆ, ਜਿਹਨੇ ਆਪਣੇ ਘਰ ਦਾ ਨਾ ਸਾਰਾ ਹੀ ਪਰਦਾ ਪਾਤਾ, ਮਾਂ ਤੋਂ ਸਾਰਾ ਕੁਝ ਹੀ ਲੁਕੋ ਗਈ ਆ। ਮੈਂ ਤੇਰਾ ਦੇਣ ਨਾ ਕਦੀ ਨਹੀਂ ਦੇ ਸਕਦੀ। ਨਹੀਂ ਤੇ ਨਾ ਜੋ ਵੀ ਸਾਡੀ ਇੱਜ਼ਤ ਬਣੀ ਬਣਾਈ ਸੀ ਨਾ ਉਸ ਘਰ ਦੇ ਵਿੱਚ, ਤੈਨੂੰ ਤਾਂ ਪਤਾ ਹੀ ਹੈ ਜਦੋਂ ਤੇਰਾ ਰਿਸ਼ਤਾ ਹੋਇਆ, ਤੇਰੇ ਮਾਂ ਪਿਓ ਕਿੰਨੇ ਖੁਸ਼ ਸੀ। ਉਹਨਾਂ ਦੀਆਂ ਵੀ ਖੁਸ਼ੀਆਂ ਸਾਰੀਆਂ ਮਿੱਟੀ 'ਚ ਪੈ ਜਾਣੀਆਂ ਸੀ ਤੇ ਸਾਡੇ ਮਾਂ ਪੁੱਤਾਂ ਦੀ ਇੱਜ਼ਤ ਵੀ ਨਾ ਰੁੱਲ ਜਾਣੀ ਸੀ। ਤੂੰ ਨਾ ਮੇਰੀ ਬੜੀ ਸਿਆਣੀ ਧੀ ਆ, ਜਿਹੜੀ ਸਾਡੀ ਇੱਜ਼ਤ ਰੱਖ ਗਈ ਆ।
ਰੱਖਦੀ ਕਿਉਂ ਨਾ, ਇਸ ਘਰ 'ਚ ਵਿਆਹ ਕੇ ਆਈ ਹਾਂ। ਮੇਰੇ ਮਾਂ ਪਿਓ ਨੇ ਹੱਥੀਂ ਤੋਰਿਆ ਸੀ ਮੈਨੂੰ, ਇਹੋ ਸੋਚ ਕੇ ਕਿ ਜਿੱਦਾਂ ਮੇਰੀ ਧੀ ਨੂੰ ਅਸੀਂ ਰੱਖਿਆ ਨਾ, ਉਦਾਂ ਤੁਸੀਂ ਵੀ ਰੱਖੋਗੇ।
ਪਰ ਉਹਨਾਂ ਨੂੰ ਨਹੀਂ ਨਾ ਪਤਾ ਸੀ ਇੱਥੇ ਹੋ ਕੀ ਜਾਣਾ ਅੱਗੇ ਉਹਦੇ ਨਾਲ। ਪਰ ਫਿਰ ਵੀ ਨਾ ਇੰਨੀ ਕੁ ਮੇਰੇ ਘਰਦਿਆਂ ਨੇ ਮੈਨੂੰ ਅਕਲ ਦਿੱਤੀ ਹੈ ਤੇ ਇੱਥੇ ਆ ਕੇ ਇੰਨੀ ਕੁ ਸਮਝ ਲੱਗ ਹੀ ਗਈ ਸੀ ਕਿ ਆਪਣਾ ਘਰ ਬਚਾਉਣ ਲਈ ਨਾ ਬੜਾ ਕੁਝ ਵੇਖਣਾ ਵੀ ਪੈਂਦਾ ਤੇ ਕਰਨਾ ਵੀ ਪੈਂਦਾ। ਤੇ ਤੁਹਾਨੂੰ ਕੀ ਲੱਗਦਾ ਵਾ ਕਿ ਮੈਂ ਸੇਵਕ ਨੂੰ ਮਾਫ ਕਰਤਾ ਤੇ ਤੁਹਾਨੂੰ ਮਾਫ ਕਰ ਦਿੱਤਾ? ਜੇ ਮੈਂ ਰਹਿਨੀ ਆ ਨਾ, ਤੁਹਾਨੂੰ ਮੈਂ ਉਧਰ ਵੀ ਕਿਹਾ ਸੀ ਨਾ, ਜੇ ਮੈਂ ਇੱਥੇ ਰੁਕੀ ਨਾ ਸਿਰਫ ਇਹਦੇ ਮੂੰਹ ਨੂੰ ਕਿ ਨਹੀਂ, ਇਹ ਮੇਰਾ ਬੱਚਾ ਵਾ। ਮੈਂ ਨਹੀਂ ਚਾਹੁੰਦੀ ਕੱਲ ਨੂੰ ਮੇਰਾ ਬੱਚਾ ਵੱਡਾ ਹੋ ਕੇ ਮੈਨੂੰ ਇਹ ਗੱਲ ਪੁੱਛੇ ਕਿ ਕੀ ਗੱਲ ਮੰਮੀ, ਤੁਹਾਡੇ 'ਚ ਹੀ ਕੋਈ ਕਮੀ ਸੀ ਜਿਹੜਾ ਪਾਪਾ ਨੇ ਆਹ ਕੀਤਾ ਜਾਂ ਦਾਦੀ ਨਹੀਂ ਸੀ ਚੰਗੇ। ਨਹੀਂ ਚਾਹੁੰਦੀ ਪਿਓ ਦੀਆਂ ਕੀਤੀਆਂ ਨਾ ਬੱਚੇ ਗਾੜੀ ਆਉਣ। ਸਿਆਣੇ ਕਹਿੰਦੇ ਹੁੰਦੇ ਆ ਨਾ, ਮਾਂ ਪਿਓ ਦੇ ਕੀਤੀਆਂ ਨਾ ਬੱਚੇ ਗਾੜੀ ਆਉਂਦੀਆਂ। ਤੇ ਮੈਂ ਨਹੀਂ ਚਾਹੁੰਦੀ ਕਿਸੇ ਵੀ ਕਾਸ ਤੋਂ ਕਿ ਮੇਰੇ ਬੱਚੇ ਨੂੰ ਕੱਲ ਨੂੰ ਆਉਣ ਵਾਲੇ ਸਮੇਂ 'ਚ ਕੁਝ ਵੀ ਏਦਾਂ ਦਾ ਪਤਾ ਲੱਗੇ ਕਿ ਉਹ ਮੇਰੇ ਤੇ ਕੱਲ ਨੂੰ ਉਂਗਲ ਨਾ ਚੁੱਕੇ ਕਿ ਮੰਮੀ ਕੀ ਗੱਲ ਸੀ ਜਿਹੜਾ ਪਾਪਾ ਨੇ ਇਹ ਚੀਜ਼ਾਂ ਕੀਤੀਆਂ। ਇਸ ਕਰਕੇ ਨਾ ਮੈਂ ਆਪਣੇ ਬੱਚੇ ਨੂੰ ਨਾ ਪਰਵਰਿਸ਼ 'ਚ ਕੋਈ ਕਮੀ ਨਹੀਂ ਛੱਡਣਾ ਚਾਹੁੰਦੀ ਤੇ ਨਾ ਹੀ ਇਹ ਚੀਜ਼ਾਂ ਮੇਰੇ ਸਾਹਮਣੇ ਲਿਆਉਣਾ ਚਾਹੁੰਦੀ।
ਚੱਲ ਜੇ ਪੁੱਤ ਇਹ ਗੱਲ ਹੈ ਨਾ, ਤੇ ਮੈਂ ਵੀ ਤੇਰਾ ਓਨਾ ਹੀ ਪੂਰਾ ਸਾਥ ਦਊਂਗੀ। ਮੈਂ ਵੀ ਆਪਣੇ ਪੁੱਤ ਵੱਲ ਨਹੀਂ ਵੇਖਣਾ, ਮੈਂ ਵੀ ਤੁਹਾਡੇ ਦੋਵਾਂ ਦੇ ਮੂੰਹਾਂ ਵੱਲ ਵੇਖ ਕੇ ਇੱਥੇ ਰਹਿਣਾ ਵਾ। ਮੈਂ ਵੀ ਤੇਰਾ ਪੂਰਾ ਇਹਦੀ ਪਰਵਰਿਸ਼ 'ਚ ਸਾਥ ਦਊਂਗੀ। ਇਹ ਨਾ ਸੋਚੀ ਕਿ ਜੇ ਤੂੰ ਆਪਣੀ ਮਾਂ ਤੋਂ ਸਾਰਾ ਕੁਝ ਲੁਕਾ ਕੇ ਸਾਡੀ ਇੱਜ਼ਤ ਰੱਖੀ ਆ ਨਾ, ਤੇ ਹੁਣ ਤੂੰ ਸਾਡੀ ਜ਼ਿੰਮੇਵਾਰੀ ਆ। ਪਹਿਲਾਂ ਵੀ ਤੂੰ ਸਾਡੀ ਸਾਂ, ਪਰ ਹੁਣ ਵੱਧ ਗਈ ਆ। ਹੁਣ ਮੇਰੇ ਤੇ ਪੂਰੀ ਜ਼ਿੰਮੇਵਾਰੀ ਆ ਕਿ ਮੈਂ ਸੇਵਕ ਨੂੰ ਕਿੱਦਾਂ ਸੁਧਾਰਨਾ ਵਾ ਤੇ ਕਿੱਦਾਂ ਇਸ ਘਰ ਦੇ ਵਿੱਚ ਰੱਖਣਾ ਵਾ।
ਮੰਮੀ, ਮੈਨੂੰ ਉਹਨਾਂ ਦੇ ਰਹਿਣ ਨਾ ਰਹਿਣ ਨਾਲ ਕੋਈ ਮਤਲਬ ਨਹੀਂ ਹੈ। ਮੈਂ ਤੁਹਾਨੂੰ ਕਿਹਾ ਨਾ, ਜੇ ਮੈਂ ਰਹਿੰਦੀ ਆ ਨਾ, ਇਹਦੇ ਕਰਕੇ ਰਹਿੰਦੀ ਹਾਂ, ਠੀਕ ਆ? ਤੇ ਨਾ ਹੀ ਮੈਨੂੰ ਉਹਨਾਂ ਨੂੰ ਕੋਈ ਪੁੱਛਣ ਦਾ ਹੱਕ ਬਣਦਾ ਉਹ ਕਿੱਥੇ ਜਾਂਦੇ, ਕੀ ਕਰਦੇ, ਕਿਹਦੇ ਨਾਲ ਰਹਿੰਦੇ। ਤੇ ਨਾਲੇ ਇੱਕ ਗੱਲ ਹੋਰ, ਉਹ ਜੇ ਜਨਾਨੀ ਇਸ ਘਰ ਵਿੱਚ ਦੁਬਾਰਾ ਮੈਨੂੰ ਦਿਖ ਗਈ ਨਾ, ਤੇ ਫਿਰ ਵੇਖ ਲਿਓ।
ਨਹੀਂ ਪੁੱਤ, ਮੈਂ ਕਦੀ ਨਹੀਂ ਉਹਨੂੰ ਇਸ ਘਰ ਚ ਆਉਣ ਦੇਣਾ ਦੁਬਾਰਾ।
ਮੰਮੀ, ਨਾਲੇ ਮੇਰੇ ਮਾਪਿਆਂ ਨੇ ਨਾ ਮੈਨੂੰ ਇੰਨੀ ਕੁ ਸਮਝਦਾਰੀ ਦਿੱਤੀ ਆ ਕਿ ਕਦੇ ਵੀ ਨਾ ਸਹੁਰਿਆਂ ਦੀ ਗੱਲ ਨਾ ਪੇਕੇ ਆ ਕੇ ਨਹੀਂ ਕਰੀਦੀ ਹੁੰਦੀ। ਤੇ ਨਾਲੇ ਲੋਕੀ ਕਹਿ ਦਿੰਦੇ ਨਾ ਕਿ ਪਿੰਡਾਂ ਵਾਲੀ ਗਵਾਰ ਆ, ਇਹਨਾਂ ਨੂੰ ਕਿਸੇ ਵੀ ਚੀਜ਼ ਦੀ ਸਮਝ ਨਹੀਂ ਹੈਗੀ, ਪਰ ਸਾਡੇ ਮਾਪਿਆਂ ਨੇ ਨਾ ਸਾਨੂੰ ਇੰਨੀ ਕੁ ਅਕਲ ਦਿੱਤੀ ਹੁੰਦੀ ਆ ਕਿ ਆਪਣੀ ਇੱਜ਼ਤ ਨੂੰ ਕਿੱਦਾਂ ਸਾਂਭ ਕੇ ਚੱਲੀਦਾ ਹੁੰਦਾ ਤੇ ਆਪਣੇ ਘਰ ਪਰਿਵਾਰ ਨੂੰ ਕਿੱਦਾਂ ਲੈ ਕੇ ਅੱਗੇ ਚੱਲੀਦਾ। ਨਾਲੇ ਮੈਂ ਤਾਂ ਉਹਨਾਂ ਨੂੰ ਦੱਸ ਕੇ ਆਪਣੇ ਪੂਰੇ ਪਿੰਡ 'ਚ ਥੂ ਥੂ ਥੋੜੀ ਕਰਾਉਣੀ ਆ ਕਿ ਜਵਾਈ ਉਹਨਾਂ ਰਾਹ ਕਰਤੂਤਾ ਕਰਦਾ ਫਿਰਦਾ। ਮੈਂ ਆਪਣਾ ਪੱਲਾ ਵੀ ਢੱਕਣਾ ਵਾ ਤੇ ਆਪਣੇ ਪਰਿਵਾਰ ਦਾ ਵੀ। ਤੇ ਇੰਨੀ ਕੁ ਸਮਝ ਮੈਨੂੰ ਹੈਗੀ ਆ ਕਿ ਕਿਹੜੀ ਗੱਲ ਕਿੱਥੇ ਕਰਨ ਵਾਲੀ ਤੇ ਕਿੱਥੇ ਨਹੀਂ ਕਰਨ ਵਾਲੀ। ਤੁਹਾਨੂੰ ਤੇ ਸ਼ਾਇਦ ਇਹ ਹੋਣਾ ਵਾ ਕਿ ਕੀ ਪਤਾ ਸਭ ਕੁਝ ਆਪਣੀ ਮਾਂ ਦੀ ਗਾੜੀ ਖੋਲ ਕੇ ਰੱਖਦੀ ਹੋਵੇ, ਪਰ ਇੰਨੀ ਕੁ ਮੰਮੀ ਨੂੰ ਅਕਲ ਹੈਗੀ ਸੀ। ਨਾਲੇ ਰਹੀ ਗੱਲ, ਜੇ ਮੈਂ ਉਹਨਾਂ ਦੇ ਸਾਹਮਣੇ ਇਹੋ ਜਿਹੀ ਗੱਲ ਰੱਖ ਵੀ ਦਿੰਦੀ ਕਿ ਹਾਂ ਮੰਮੀ ਆਹ ਚੀਜ਼ਾਂ ਸਾਡੇ ਘਰ 'ਚ ਚੱਲਣ ਦੀਆਂ ਵਾ, ਤੇ ਕੀ ਰਹਿ ਜਾਂਦਾ ਮਗਰ ਮੇਰੇ? ਕੁਝ ਵੀ ਨਹੀਂ। ਅਗਲੇ ਇੰਨੀ ਖੁਸ਼ੀ ਖੁਸ਼ੀ ਆਏ ਆ, ਕਹਿੰਦੇ ਹੁੰਦੇ ਨਾ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਵਾ। ਮੇਰੀ ਮਾਂ ਨੂੰ ਜਿੰਨੀ ਖੁਸ਼ੀ ਨਾ, ਇਹ ਮੈਨੂੰ ਪਤਾ ਵਾ, ਤੇ ਮੈਂ ਉਹਨਾਂ ਨੂੰ ਆ ਕੇ ਆਹ ਦੁੱਖ ਦੱਸਦੀ ਕਿ ਮੇਰੇ ਲਈ ਚੰਗੀ ਗੱਲ ਥੋੜੀ ਹੁੰਦੀ ਆ। ਨਾਲੇ ਨਾ ਸਮਾਜ ਦੀ ਇੱਕ ਬੜੀ ਵੱਡੀ ਗੱਲ ਹੈਗੀ ਜੇ, ਹਮੇਸ਼ਾ ਨਾ ਗਲਤੀ ਦੋਵਾਂ 'ਚ ਜਿਹਦੀ ਮਰਜ਼ੀ ਕੱਢੀ ਜਾਵੇ, ਪਰ ਕਸੂਰ ਜਿਹੜਾ ਨਾ ਹਮੇਸ਼ਾ ਔਰਤ ਦਾ ਹੀ ਕੱਢਿਆ ਜਾਂਦਾ ਕਿ ਔਰਤ ਮਾੜੀ ਸੀ, ਤਦ ਬੰਦਾ ਬਾਹਰ ਗਿਆ।
ਬਾਕੀ ਨਾ ਤੁਹਾਨੂੰ ਸਮਝਾਉਣ ਦੀ ਤੇ ਕਿਸੇ ਪਾਸੇ ਲੋੜ ਨਹੀਂ, ਤੁਸੀਂ ਮੇਰੇ ਤੋਂ ਜ਼ਿਆਦਾ ਸਮਝਦਾਰ ਜੇ, ਤੁਸੀਂ ਜ਼ਿਆਦਾ ਦੀਨ ਦੁਨੀਆ ਵੇਖੀ ਮੇਰੇ ਤੋਂ। ਤੇ ਮੰਮੀ, ਤੁਹਾਡੇ ਗਾੜੀ ਮੈਂ ਹੱਥ ਜੋੜਦੀ ਹਾਂ, ਜਦੋਂ ਤੱਕ ਮੇਰੀ ਮਾਂ ਇੱਥੇ ਆ ਨਾ, ਇਸ ਚੀਜ਼ ਬਾਰੇ ਨਾ ਗੱਲ ਨਾ ਛੇੜੀ ਜਾਵੇ। ਤੇ ਰਹੀ ਗੱਲ ਸੇਵਕ ਦੀ ਨਾ, ਮੇਰੇ 'ਚ ਇੰਨੀ ਹਿੰਮਤ ਨਹੀਂ ਹੈਗੀ, ਨਾ ਮੈਂ ਉਹਨਾਂ ਨੂੰ ਮਾਫ ਕਰ ਸਕਦੀ।
ਚੱਲ ਪੁੱਤ, ਜੇ ਤੂੰ ਸਾਡੀ ਇੱਜ਼ਤ ਬਾਰੇ ਇੰਨਾ ਸੋਚਿਆ ਨਾ, ਆਪਣੀ ਮਾਂ ਨੂੰ ਕੁਛ ਨਹੀਂ ਨਾ ਦੱਸਿਆ, ਤੇ ਚੱਲ ਅੱਜ ਮੈਂ ਵੀ ਤੇਰੇ ਨਾਲ ਇੱਕ ਪ੍ਰੋਮਿਸ ਕਰਦੀ ਆ, ਜਿੰਨਾ ਚਿਰ ਮੈਂ ਜਿੰਦੀ ਆ ਨਾ, ਮੈਂ ਤੁਹਾਡੇ ਸਾਹਾਂ 'ਚ ਸਾਹ ਲਵਾਂਗੀ। ਤੁਹਾਡੇ ਮਾਂ ਪੁੱਤਾਂ ਤੋਂ ਸਿਵਾ ਨਾ ਸੋਚ ਕਿ ਮੇਰਾ ਕੋਈ ਹੈ ਹੀ ਨਹੀਂ ਦੁਨੀਆ 'ਚ। ਸੇਵਕ ਦੀਆਂ ਜਿਹੜੀਆਂ ਗਲਤੀਆਂ ਨਾ, ਚਲੋ ਮਾਫੀ ਤੇ ਭਾਵੇਂ ਉਹਨੇ ਮੰਗ ਲਈ ਆ, ਪਰ ਜਿੰਨਾ ਚਿਰ ਤੂੰ ਨਹੀਂ ਨਾ ਉਹਨੂੰ ਮਾਫ ਕਰਦੀ, ਮੈਂ ਵੀ ਨਹੀਂ ਉਹਨੂੰ ਕਰਾਂਗੀ। ਮੈਂ ਤੇਰਾ ਸਾਥ ਦਊਂਗੀ ਪੂਰਾ।
ਮੰਮੀ, ਸਿਮਰਤ।
ਇੱਥੇ ਬਹਿ ਜਾ ਸੇਵਕ, ਮੈਂ ਨਾ ਬਹਿ ਜਾ, ਮੈਂ ਵੇਖਾਂ ਭੈਣ ਜੀ ਉੱਧਰ ਉੱਠੇ ਹੋਣੇ, ਚਾਹ ਪਾਣੀ ਪੁੱਛਾਂ ਨਾ।
ਕੋਈ ਨਹੀਂ, ਬਹਿ ਜਾਓ ਤੁਸੀਂ, ਮੈਂ
ਹਜੇ ਵੀ।
ਸਿਮਰਤ, ਮੇਰੀ ਗੱਲ ਸੁਣ, ਮੈਂ ਸਾਰਾ ਕੁਝ ਸੁਣ ਲਿਆ ਜੋ ਕੁਝ ਤੂੰ ਕਿਹਾ ਹੈ। ਇੱਕ ਵਾਰੀ ਮੇਰੇ ਵੱਲ ਵੇਖ ਤੇ ਲੈ। ਚੱਲ ਮੈਂ ਮੰਨਦਾ ਮੈਂ ਤੇਰੇ ਵਰਗਾ ਨਹੀਂ ਬਣ ਪਾਇਆ, ਬੜਾ ਗਲਤ ਕਰਦਾ ਰਿਹਾ ਮੈਂ। ਸੱਚੀ ਯਾਰ ਸਿਮਰਤ, ਬਹੁਤ ਵੱਡਾ ਦਿਲ ਤੇਰਾ। ਤੂੰ ਆਪਣੇ ਪੇਕਿਆਂ ਨੂੰ ਭਿਣਕ ਤੱਕ ਨਹੀਂ ਲੱਗਣ ਦਿੱਤੀ ਕਿ ਤੇਰੇ ਨਾਲ ਆਹ ਕੁਝ ਹੋ ਗਿਆ। ਨਾ ਤੂੰ ਆਪਣੀ ਮੰਮੀ ਨੂੰ ਦੱਸਿਆ, ਨਾ ਆਪਣੇ ਡੈਡੀ ਨੂੰ ਦੱਸਿਆ। ਲੋਕੀ ਕੁੜੀਆਂ ਹੁੰਦੀਆਂ ਝੱਟ ਆਪਣੇ ਭਰਾ ਨੂੰ ਫੋਨ ਕਰਦੀਆਂ ਕਿ ਇਹਨੂੰ ਸਬਕ ਸਿਖਾਊ ਆ ਕੇ। ਤੂੰ ਆਪਣੇ ਭਰਾ ਨੂੰ ਨਹੀਂ ਦੱਸਿਆ। ਤੂੰ ਨਾ ਦੱਸਾਂ ਕੀ ਸੋਚਿਆ, ਮੇਰੀ ਇੱਜ਼ਤ ਖਰਾਬ ਹੁੰਦੀ ਆ, ਸੇਵਕ ਦੀ ਇੱਜ਼ਤ ਖਰਾਬ ਹੁੰਦੀ ਆ, ਮੰਮੀ ਦੀ ਇੱਜ਼ਤ ਬਾਰੇ ਤੂੰ ਸੋਚਿਆ, ਤੂੰ ਇਹ ਬੱਚੇ ਦੀ ਇੱਜ਼ਤ ਬਾਰੇ ਵੀ ਸੋਚਿਆ। ਤੇਰਾ ਯਾਰ ਸੱਚੀ ਦਿਲ ਬਹੁਤ ਵੱਡਾ। ਮੈਂ ਤੇ ਤੇਰੇ ਮੁਕਾਬਲੇ ਕੁਝ ਵੀ ਨਹੀਂ ਹੈਗਾ। ਇੰਨਾ ਕੁਝ ਮੈਂ ਤੇਰੇ ਨਾਲ ਕੀਤਾ ਤੇ ਤੂੰ ਫੇਰ ਮੇਰੇ ਨਾਲ ਖਲੋਤੀ ਆ। ਭਾਵੇਂ ਤੇਰੇ ਮਨ 'ਚ ਗੁੱਸਾ ਹੀ ਆ, ਪਰ ਮੈਨੂੰ ਇਹ ਤਾਂ ਹੈਗਾ ਨਾ ਵੀ ਹਾਂ ਵੀ ਤੂੰ ਮੇਰੇ ਨਾਲ ਖਲੋਤੀ ਆ, ਤੂੰ ਸਾਡੇ ਘਰੇ ਹੈਗੀ ਆ। ਚੱਲ ਮੈਂ ਵੀ ਮੰਨਦਾ ਕਿ ਮੈਂ ਉਦੋਂ ਆਪਣੀਆਂ ਖੁਸ਼ੀਆਂ ਵੇਂਹਦਾ ਰਿਹਾ, ਤੇਰੀਆਂ ਖੁਸ਼ੀਆਂ ਵੱਲ ਧਿਆਨ ਹੀ ਨਹੀਂ ਦਿੱਤਾ। ਮੈਨੂੰ ਤੇ ਇਹ ਹੀ ਬਸ ਜੀ ਮੰਮੀ ਨੇ ਪਸੰਦ ਕਰਤੀ ਆ, ਕੀ ਪਤਾ ਕਿੱਦਾਂ ਦੀ ਹੋਣੀ ਆ। ਇਹਨੂੰ ਤੇ ਚਾਰ ਬੰਦਿਆਂ 'ਚ ਬਹਿਣਾ ਨਹੀਂ ਆਉਂਦਾ, ਇਹਨੂੰ ਤੇ ਮਾਡਰਨ ਕੱਪੜੇ ਪਾਉਣੇ ਨਹੀਂ ਆਉਂਦੇ, ਉਹ ਇਹਨੂੰ ਤੇ ਬੋਲਣਾ ਤੱਕ ਨਹੀਂ ਸਹੀ ਤਰ੍ਹਾਂ ਆਉਂਦਾ। ਜੇ ਕਿਤੇ ਚਾਰ ਮੇਰੇ ਯਾਰ ਦੋਸਤ ਆ ਗਏ, ਉਹਨਾਂ ਵਿੱਚ ਤੇ ਮੇਰੀ ਬੇਇੱਜ਼ਤੀ ਹੋ ਜਾਣੀ, ਨਾ ਤੈਨੂੰ ਖਾਣਾ ਬਣਾਉਣਾ ਆਉਂਦਾ। ਮੈਨੂੰ ਇਹ ਚੀਜ਼ਾਂ ਲੈ ਕੇ ਬਹਿ ਗਈਆਂ। ਪਰ ਸੱਚੀ ਮੇਰਾ ਦਿਲ ਤੇਰੇ ਮੁਕਾਬਲੇ ਕੁਝ ਵੀ ਨਹੀਂ। ਮਹਾਨ ਆ ਤੂੰ, ਜਿਹੜਾ ਇੰਨਾ ਕੁਝ ਸਹਾਰ ਕੇ ਵੀ ਇੱਥੇ ਬੈਠੀ ਆ। ਤੂੰ ਸੋਚਦੀ ਆ, ਭਾਵੇਂ ਤੂੰ ਉੱਤੋਂ ਉੱਤੋਂ ਕਹਿਣ ਡਈ ਆ ਕਿ ਮੈਂ ਨਹੀਂ ਸੋਚਦੀ ਤੁਹਾਡੇ ਬਾਰੇ, ਮੈਂ ਨਹੀਂ ਤੁਹਾਡਾ ਕਰਦੀ, ਮੈਨੂੰ ਇੰਨਾ ਪਤਾ ਹੈ ਤੂੰ ਸਾਡੀ ਇੱਜ਼ਤ ਦਾ ਖਿਆਲ ਰੱਖਣ ਡਈ ਆ।
ਇਹ ਮੈਨੂੰ ਤੇਰੀਆਂ ਸਾਰੀਆਂ ਗੱਲਾਂ ਦਾ ਪਤਾ ਹੈ। ਮੈਂ ਵਾਰ-ਵਾਰ ਤੇਰੇ ਕੋਲੋਂ ਮਾਫੀ ਮੰਗਣਾ ਕਿ ਸਿਮਰਤ ਮੈਨੂੰ ਮਾਫ ਕਰ ਦੇ, ਮਾਫ ਕਰ ਦੇ। ਜੇ ਤੂੰ ਕਵੇਂ ਤੇ ਤੇਰੇ ਪੈਰ ਫੜ ਲੈਣਾ ਮੈਂ। ਵੇਖ, ਜਿੰਨਾ ਚਿਰ ਤੂੰ ਮਾਫ ਨਹੀਂ ਨਾ ਕਰਨਾ, ਮੇਰੇ ਮੂੰਹ 'ਚ ਮਾਫੀ ਸ਼ਬਦ ਅੜਿਆ ਹੀ ਰਹਿਣਾ। ਮੈਂ ਮਾਫੀ ਮੰਗੀ ਜਾਣੀ ਹੈ। ਮੰਨਿਆ ਮੇਰੇ ਕੋਲੋਂ ਗਲਤੀ ਹੋ ਗਈ ਆ, ਪਰ ਅੱਗੇ ਤੋਂ ਇਹ ਕੰਮ ਨਹੀਂ ਹੁੰਦਾ। ਮੈਂ ਤੈਨੂੰ ਕਿੰਨੀ ਵਾਰ ਕਹਿਣ ਡਿਆ, ਮੰਨ ਜਾ ਯਾਰ, ਕਰ ਦੇ ਮਾਫ ਮੈਨੂੰ। ਸਿਮਰਤ, ਸੱਚੀ ਯਾਰ, ਤੂੰ ਨਾ ਦੁਨੀਆ ਤੇ ਮਿਸਾਲ ਬਣ ਕੇ ਰਹਿ ਗਈ। ਪਤਾ ਕਿਉਂ? ਮੈਂ ਤੇਰੇ ਨਾਲ ਇੰਨਾ ਕੀਲ ਕੀਤਾ, ਬਾਹਰ ਜਨਾਨੀ ਤੱਕ ਰੱਖੀ, ਤੂੰ ਫੇਰ ਮੇਰੇ ਨਾਲ ਖੜੀ ਆ। ਕਿਉਂ ਖੜੀ ਆ? ਚੱਲ ਬੰਦੇ ਕੋਲੋਂ ਗਲਤੀ ਹੋ ਗਈ, ਮਾਫੀ ਕਰਕੇ ਤੇ ਮੈਂ ਇਹਨੂੰ ਵੀ ਆਪਣੇ ਨਾਲ ਰੱਖ ਲੈਂਦੀ ਆ, ਕੋਈ ਏਡਾ ਸੀਨ ਨਹੀਂ, ਇਸ਼ੂ ਨਹੀਂ ਆ ਕੋਈ ਵੱਡਾ। ਤੇਰਾ ਦਿਲ ਬਹੁਤ ਵੱਡਾ ਹੈ, ਤੇਰੇ ਵੱਲ ਵੇਖ ਕੇ ਨਾ ਸੀਖ ਲੈਣੀ ਚਾਹੀਦੀ ਹੈ ਤੇ ਬੰਦਿਆਂ ਨੂੰ ਨਾ ਸਬਕ ਸਿਖਾਉਣਾ ਚਾਹੀਦਾ, ਨਾ ਕਿ ਉਹਨਾਂ ਨੂੰ ਛੱਡਣਾ ਚਾਹੀਦਾ। ਛੱਡ ਕੇ ਤੇ ਪਰਾਂ ਹੋ ਜਾਂਦੇ ਆ, ਮੁੜ ਕੇ ਰੁਲਦੇ ਤੇ ਫਿਰ ਦੋਵੇਂ ਹੀ ਆ। ਨਾਲੇ ਹਾਂ, ਤੇਰੀ ਜਗ੍ਹਾ ਜੇ ਕੋਈ ਹੋਰ ਹੁੰਦੀ, ਤੂੰ ਮੰਨ ਕੇ ਚੱਲ, ਜੇ ਤੇਰੀ ਜਗ੍ਹਾ ਹਰਪ੍ਰੀਤ ਹੁੰਦੀ ਨਾ, ਉਹਨੇ ਕਦੋਂ ਦਾ ਮੈਨੂੰ ਛੱਡ ਕੇ ਨਾ ਤੇ ਆਪਣੇ ਪੇਕਿਆਂ ਦੇ ਨਾਲ ਹੀ ਤੁਰ ਜਾਣਾ ਸੀ ਬੈਗ ਚੁੱਕ ਕੇ। ਰੱਬ ਨਾ ਕਰੇ ਜੇ ਤੇਰੀ ਜਗ੍ਹਾ ਕੋਈ ਹੋਰ ਕੁੜੀ ਹੁੰਦੀ, ਇਹੋ ਜਿਹੀ ਘਟਨਾ ਮੈਂ ਉਹਦੇ ਨਾਲ ਘਟਦਾ ਤੇ ਸ਼ਾਇਦ ਸਾਡੇ ਦੋਵਾਂ ਚੋਂ ਅੱਜ ਇੱਕ ਮਰਿਆ ਹੁੰਦਾ, ਜਾਂ ਉਹ ਮਰੀ ਹੁੰਦੀ ਜਾਂ ਮੈਂ ਮਰਿਆ ਹੁੰਦਾ। ਨਹੀਂ ਤੇ ਫਿਰ ਚੁੱਕ ਕੇ ਬੈਗ ਉਹਨੇ ਪੇਕਿਆਂ ਨੂੰ ਤੁਰ ਜਾਣਾ ਸੀ ਤੇ ਮੇਰੇ ਵੱਲ ਮੁੜ ਕੇ ਵੇਖਣਾ ਤੱਕ ਨਹੀਂ। ਤੇ ਅਸੀਂ ਆਪਣੇ ਮਨ 'ਚ ਇਹੋ ਬੋਝ ਰੱਖ ਕੇ ਬਹਿ ਜਾਣਾ ਸੀ, ਯਾਰ ਮੈਂ ਤੇ ਮਾਫੀ ਮੰਗ ਲਈ, ਮੈਨੂੰ ਤੇ ਇਹਨੇ ਮਾਫ ਨਹੀਂ ਕੀਤਾ, ਮੈਂ ਤੇ ਮਾਫੀ ਮੰਗਣ ਜੋਗਾ ਰਿਹਾ ਨਹੀਂ, ਜੇ ਮੈਂ ਮਾਫੀ ਮੰਗੀ ਵੀ ਤਾਂ ਵੀ ਛੱਡ ਕੇ ਚਲ ਗਈ। ਸਾਡੇ ਦੋਵਾਂ ਦਾ ਕੀ ਜਾਣਾ ਹੈ? ਉਹ ਗਈ ਉੱਥੇ, ਹੱਦ ਸਾਲ ਇੱਕ ਰਹਿ ਲੂਗੀ, 2 ਸਾਲ ਰਹਿ ਲੈਂਦੀ, ਮੁੜ ਆਖਰ ਨੂੰ ਵਿਆਹ ਤੇ ਉਹਨੇ ਕਰਾਉਣਾ ਸੀ, ਮੈਂ ਵੀ ਕਰਾ ਲੈਣਾ ਸੀ। ਰੋਲਣਾ ਕਿਹਨੇ ਸੀ? ਸਾਡੇ ਬੱਚੇ ਨੇ। ਸਾਡੇ ਬੱਚੇ ਦੀ ਜ਼ਿੰਦਗੀ ਬਰਬਾਦ ਹੋ ਜਾਣੀ, ਸਾਡਾ ਕੁਝ ਨਹੀਂ ਜਾਣਾ। ਇਸ ਕਰਕੇ ਥੋੜਾ ਜਿਹਾ ਸੋਚ ਲੈ, ਮੈਂ ਤੇਰੇ ਕੋਲ ਮਾਫੀ ਐਵੇਂ ਨਹੀਂ ਮੰਗਣ ਡਿਆ ਸਿਮਰਤ, ਮੈਨੂੰ ਪਛਤਾਵਾ ਹੁੰਦਾ, ਮੈਂ ਤਾਂ ਤੇਰੇ ਕੋਲ ਮਾਫੀ ਮੰਗਦਾ। ਮੈਂ ਤੇ ਸੁਪਨੇ 'ਚ ਵੀ ਨਹੀਂ ਹੁਣ ਇਹ ਚੀਜ਼ ਸੋਚ ਸਕਦਾ ਕਿ ਮੈਂ ਕਿਸੇ ਹੋਰ ਨਾਲ ਜਾਊਂਗਾ। ਸੱਚੀ ਗੱਲ ਏ।
ਸੁਪਨੇ 'ਚ ਹੀ ਨਹੀਂ ਸੋਚ ਸਕਦੇ। ਜੋ ਚੀਜ਼ਾਂ ਤੁਸੀਂ ਹਕੀਕਤ 'ਚ ਕਰ ਮਾਰੀਆਂ, ਉਹ ਤੁਹਾਡੇ ਸੁਪਨੇ 'ਚ ਵੀ ਕਿਉਂ ਆਉਣੀਆਂ ਹੁਣ?
ਯਾਰ ਮੇਰੇ ਕੋਲੋਂ ਹੋ ਗਈ ਗਲਤੀ, ਮੈਂ ਕਿੰਨੀ ਵਾਰੀ ਕਵਾਂ ਤੈਨੂੰ।
ਬਸ ਕਰ ਜੋ ਆ, ਮੈਨੂੰ ਸਫਾਈਆਂ ਦੇਣ ਦੀ ਲੋੜ ਨਹੀਂ। ਜੋ ਤੁਸੀਂ ਕਰਤਾ ਨਾ, ਬੜਾ ਚੰਗਾ ਕਰਤਾ। ਦੂਰ ਹੋ ਜਾਓ ਮੇਰੇ ਤੋਂ, ਮੇਰੇ 'ਚ ਇੰਨੀ ਹਿੰਮਤ ਨਹੀਂ ਹੈਗੀ ਮੈਂ ਤੁਹਾਨੂੰ ਮਾਫ ਕਰ ਸਕਾਂ। ਕਦੀ ਮੰਮੀ ਆਉਂਦੀ, ਕਦੀ ਤੁਸੀਂ ਆਉਂਦੇ ਜੇ। ਜਿਹੜੀ ਗੱਲ ਹੋਣੀ ਸੀ ਨਾ, ਉਹ ਹੋ ਚੁੱਕੀ ਆ। ਮੈਂ ਆਪਣੇ ਘਰੇ ਨਹੀਂ ਦੱਸਿਆ, ਮੈਂ ਇੱਥੇ ਬੈਠੀ ਨਾ ਬਸ। ਇਹ ਗੱਲ ਨਾ ਮੈਂ ਪਹਿਲਾਂ ਮੰਮੀ ਨੂੰ ਵੀ ਸਮਝਾ ਚੁੱਕੀ ਹਾਂ ਕਿ ਜਿੰਨੇ ਦਿਨ ਤੱਕ ਮੇਰੀ ਮੰਮੀ ਇੱਥੇ ਨਾ, ਇਹ ਚੀਜ਼ ਨੂੰ ਨਾ ਦੁਬਾਰਾ ਛੇੜਿਆ ਨਾ ਜਾਵੇ। ਤੇ ਨਾਲ ਇੱਕ ਗੱਲ ਹੋਰ, ਜੇ ਇਹ ਔਰਤ ਇਸ ਘਰ 'ਚ ਦੁਬਾਰਾ ਦਿਖੀ ਜਾਂ ਉਸ ਔਰਤ ਦਾ ਪਰਛਾਵਾਂ ਮੇਰੇ ਬੱਚੇ ਤੱਕ ਗਿਆ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ। ਤੇ ਤੁਸੀਂ ਜਾ ਸਕਦੇ ਜੇ ਇੱਥੋਂ।
ਚੱਲ ਜੇ ਤੇਰੀ ਇਹੋ ਮਰਜ਼ੀ ਆ। ਨਾਲੇ ਰਹੀ ਗੱਲ ਉਹ ਔਰਤ ਦੀ, ਜੇ ਉਹ ਔਰਤ ਘਰ ਦੇ ਵਿੱਚ ਆ ਗਈ ਨਾ, ਉਹਦੇ ਵਿੱਚੋਂ ਜਾਂ ਤੇ ਮੈਂ ਨਹੀਂ ਜਾਂ ਤੇ ਉਹ ਨਹੀਂ।
ਆਪਣੇ ਮਨ ਨੂੰ ਸਮਝਾ ਨਹੀਂ ਸਕਦੀ। ਇਹਨਾਂ ਤੇ ਕਹਿਣਾ ਬੜਾ ਸੌਖਾ, ਪਰ ਮੇਰੇ ਲਈ ਮਾਫ ਕਰਨਾ ਬੜਾ ਔਖਾ। ਮੈਨੂੰ ਪਤਾ ਨਾ ਮੈਂ ਆਪਣੇ ਦਿਲ ਤੇ ਕਿੱਦਾਂ ਜਾ ਕੇ ਬੈਠੀ।
ਮੰਮੀ, ਤੁਸੀਂ ਇੱਥੇ ਕਿਉਂ ਬੈਠੇ ਜੇ? ਉੱਥੇ ਅੰਦਰ ਚਲ ਜਾਓ, ਰੂਮ 'ਚ ਏਸੀ ਛੱਡ ਲਓ।
ਨਹੀਂ ਪੁੱਤ, ਵੈਸੇ ਹੀ ਬੈਠੀ ਆ, ਮੈਂ ਉੱਥੋਂ ਹੀ ਲੰਮੇ ਪਈ ਆਈ ਆ। ਤੇਰੇ ਮੰਮੀ ਰਸੋਈ ਚ ਆਏ ਸੀ ਤੇ ਮੈਂ ਸਗੋਂ ਮੈਂ ਕਿਹਾ ਲਿਆਓ ਮੈਂ ਕੁਛ ਕਰਾ ਦਾਂ, ਤੇ ਕਹਿੰਦੇ ਨਹੀਂ, ਮੈਂ ਚਾਹ ਬਣਾਉਣੀ, ਤੁਸੀਂ ਜਾਓ ਅੰਦਰ ਬਹਿ ਜਾਓ।
ਕੋਈ ਨਹੀਂ, ਤੁਸੀਂ ਕਾਹਤੋਂ ਖੇਚਲ ਕਰਨੀ, ਮੰਮੀ ਨੇ ਆਪੇ ਕਰ ਲੈਣਾ।
ਨਹੀਂ ਪੁੱਤ, ਇਹ ਕਿਹੜੀ ਖੇਚਲ ਆ ਦੱਸ, ਮੇਰੀ ਭੈਣ ਵੀ ਆ, ਮੇਰੀ ਕੁੜਮਣੀ ਵੀ ਆ, ਕੋਈ ਗੱਲ ਨਹੀਂ। ਮੈਂ ਆਪਣੀ ਧੀ ਦੇ ਘਰ ਆਈ ਪੁੱਤ, ਤੇ ਮੈਂ ਨਾ ਪੁੱਤ ਬੈਠੀ ਬੈਠੀ ਸੋਚਣ ਡਈ ਹਾਂ, ਮੈਂ ਕਿੱਡੀ ਕਰਮਾਂ ਵਾਲੀ ਆ। ਪੁੱਤ, ਮੈਨੂੰ ਤੇਰੇ ਵਰਗਾ ਕਰਮਾਂ ਵਾਲਾ ਜਵਾਈ ਮਿਲਿਆ ਹੈ। ਇੰਨੀ ਤੇਰੀ ਮੰਮੀ ਚੰਗੀ ਆ, ਮੇਰੀ ਧੀ ਇੰਨੀ ਖੁਸ਼ ਆ, ਇੰਨੀ ਵਧੀਆ ਘਰ ਚ ਆਈ ਆ। ਪੁੱਤ, ਮੈਂ ਤੇ ਬਹੁਤ ਹੀ ਖੁਸ਼ ਆ, ਤੂੰ ਮੇਰੀ ਧੀ ਦੀ ਹਰ ਡਿਮਾਂਡ ਪੂਰੀ ਕਰਦਾ ਵਾ। ਸੇਵਕ ਪੁੱਤ, ਲੋਕੀ ਪਤਾ ਕੀ ਮੈਨੂੰ ਕਹਿੰਦੇ ਸੀ ਜਦੋਂ ਸਿਮਰਤ ਵਿਆਹੁਣ ਵਾਲੀ ਸੀ? ਕਮਲੀ ਜਿਹੀ ਹੈਗੀ ਆ, ਡੰਗਰਾਂ 'ਚ ਹੀ ਰੁੱਝੀ ਰਹਿੰਦੀ ਆ, ਇਹਦੀ ਧੀ ਨਾਲ ਕੌਣ ਵਿਆਹ ਕਰਾਊਗਾ? ਹੁਣ ਮੈਂ ਚੰਗਾ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਇਆ। ਹੁਣ ਲੋਕੀ ਖਲੋ ਖਲੋ ਗੱਲਾਂ ਕਰਦੇ, ਵੇਖ ਤੇ ਸਹੀ, ਤੇਰੀ ਧੀ ਦਾ ਤੇ ਸਾਰਾ ਵਾਤਾਵਰਨ ਹੀ ਬਦਲ ਗਿਆ, ਵੇਖ ਤੇ ਸਹੀ, ਸ਼ਹਿਰ ਜਾ ਕੇ ਤੇ ਸ਼ਹਿਰਨ ਹੀ ਬਣ ਗਈ ਆ, ਉਹਨਾਂ ਦੇ ਸਹੁਰਿਆਂ ਵਾਂਗੂ ਹੀ ਬੋਲਦੀ ਆ, ਸਹੁਰਿਆਂ ਵਾਂਗੂ ਹੀ ਖਾਂਦੀ ਪੀਂਦੀ। ਤੇ ਵੇਖ ਹੁਣ ਲੋਕਾਂ ਦੇ ਮੂੰਹ ਬੰਦ ਹੋਏ ਪੁੱਤ, ਲੋਕੀ ਤੇ ਛੱਡਦੇ ਨਹੀਂ ਸੀ ਮੈਨੂੰ, ਇੰਨੀਆਂ ਗੱਲਾਂ ਕਰਦੇ ਸੀ। ਸੇਵਕ ਪੁੱਤ, ਮੈਨੂੰ ਸੱਚ ਸੱਚ ਦੱਸੀ, ਮੇਰੀ ਸਿਮਰਤ ਵੱਲੋਂ ਤੁਹਾਨੂੰ ਕੋਈ ਪਰੇਸ਼ਾਨੀ ਤੇ ਨਹੀਂ?
ਨਹੀਂ ਮੰਮੀ, ਤੁਸੀਂ ਇਹੋ ਜਿਹੀ ਗੱਲ ਕਿਉਂ ਕਰਨ ਦੇ? ਕੋਈ ਪਰੇਸ਼ਾਨੀ ਨਹੀਂ ਉਹਦੇ ਵੱਲੋਂ। ਤੁਹਾਨੂੰ ਪਤਾ ਮੈਂ ਆਪਣੇ ਆਪ ਨੂੰ ਕਿੱਡਾ ਨਸੀਬ ਵਾਲਾ ਸਮਝਦਾ ਕਿ ਮੈਨੂੰ ਸਿਮਰਤ ਵਰਗੀ ਘਰ ਵਾਲੀ ਮਿਲੀ ਆ। ਇਹੋ ਜਿਹੀ ਘਰ ਵਾਲੀ ਸੱਤੇ ਜਨਮ ਲੱਭਣਾ ਮੈਂ ਤਾਂ ਵੀ ਨਹੀਂ ਮੈਨੂੰ ਮਿਲਣੀ। ਤੁਸੀਂ ਇੱਕ ਚੀਜ਼ ਸੋਚੋ, ਜਿਹੜੀ ਮੇਰੇ ਕਰਕੇ ਇੰਨਾ ਬਦਲ ਗਈ ਆ, ਆਪਣੇ ਆਪ ਨੂੰ ਇੰਨਾ ਚੇਂਜ ਕਰ ਲਿਆ, ਉਹ ਮੈਨੂੰ ਪਰੇਸ਼ਾਨ ਕਰ ਸਕਦੀ ਆ? ਕਦੀ ਵੀ ਨਹੀਂ। ਮੈਂ ਤੇ ਰੱਬ ਅੱਗੇ ਨਾ ਇਹੋ ਦੁਆ ਕਰਦਾ ਕਿ ਬਸ ਇਹੋ ਜਿਹੀ ਘਰ ਵਾਲੀ ਮੈਨੂੰ ਹਰੇਕ ਜਨਮ 'ਚ ਮਿਲੇ। ਹੋਰ ਕੋਈ ਗੱਲ ਨਹੀਂ ਮੈਂ ਕਰਨੀ। ਕੁੜੀ ਤੁਹਾਡੀ ਸੱਚੀ ਬਹੁਤ ਚੰਗੀ ਆ।
ਸੱਚੀ ਕਹਿਣਾ ਪੁੱਤ?
ਸੱਚੀ ਮੰਮੀ, ਝੂਠ ਨਹੀਂ ਮਾਰਦਾ।
ਤੂੰ ਤੇ ਮੈਨੂੰ ਇੰਨੀ ਗੱਲ ਕਰਕੇ ਪੁੱਤ ਮੇਰੇ ਕਾਲਜੇ ਨੂੰ ਠੰਡ ਪਾ ਤੀ।
ਅੱਜ ਤੱਕ ਵੀ ਉਹ ਗਲਤ ਨਹੀਂ ਹੋਈ। ਹੋ ਸਕਦਾ ਕਿਤੇ ਨਾ ਕਿਤੇ ਮੈਂ ਗਲਤ ਹੋਇਆ ਹੋਵਾਂ, ਪਰ ਉਹ ਨਹੀਂ ਹੋਈ ਗਲਤ। ਉਹਨੇ ਹਰ ਥਾਂ ਮੈਨੂੰ ਨਾ ਉੱਚਾ ਹੀ ਦਿਖਾਇਆ ਹੈ। ਨਹੀਂ ਤੇ ਅੱਜ ਕੱਲ੍ਹ ਦੀਆਂ ਕੁੜੀਆਂ ਨਾ ਘਰ ਵਾਲਿਆਂ ਨੂੰ ਥੋੜਾ ਨੀਵਾਂ ਦਿਖਾਉਂਦੀਆਂ, ਉਹਦੇ ਤੇ ਰੋਹਬ ਪਾਉਂਦੀਆਂ। ਉਹਨੇ ਅੱਜ ਤੱਕ ਮੈਨੂੰ ਉੱਚੀ ਆਵਾਜ਼ 'ਚ ਕਦੀ ਗੱਲ ਨਹੀਂ ਕੀਤੀ, ਨਾ ਮੇਰੇ ਤੇ ਕਦੀ ਰੋਹਬ ਪਾਇਆ।
ਚੱਲ ਪੁੱਤ, ਜਿੰਦੇ ਵੱਸਦੇ ਰਹੋ। ਮੈਂ ਬਹੁਤ ਖੁਸ਼ ਹਾਂ ਵੀ ਮੈਨੂੰ ਇਹੋ ਜਿਹਾ ਕਰਮਾਂ ਵਾਲਾ ਪੁੱਤ ਜਵਾਈ ਮਿਲਿਆ।
ਨਾ ਨਾ, ਇਹੋ ਜਿਹੀਆਂ ਗੱਲਾਂ ਕਿਉਂ ਕਰਦੇ? ਇਹ ਗੱਲਾਂ ਕਰਕੇ ਨਾ ਸੱਚੀ ਤੁਸੀਂ ਸ਼ਰਮਿੰਦਾ ਕਰਦੇ। ਤੁਸੀਂ ਏਦਾਂ ਕਰੋ, ਤੁਸੀਂ ਆਰਾਮ ਕਰੋ ਜਾ ਕੇ ਰੂਮ ਦੇ ਵਿੱਚ।
ਨਹੀਂ, ਕੋਈ ਗੱਲ ਨਹੀਂ ਪੁੱਤ।